ਮੈਂ ਬਿਆਨ ਲਿਖ ਕੇ ਦਿੱਤਾ ਹੈਗਾ ਮੈਂ ਕੋਈ ਮੁਜਬਾਨੇ ਨਹੀਂ ਦਿੱਤਾ ਜਿਸ ਪਾਰਟੀ ਨੇ ਮੇਰੇ ਗੈਂਸ ਭਾਜੀਪੀ ਨੇ ਕੋਈ ਐਕਸ਼ਨ ਲੈਣਾ ਲਵੇ ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ ਦਿਆਂ ਹਾਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਵੇਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ ਪਰ ਇਹ ਗੱਲ ਪੱਕੀ ਹੈ ਗਈ ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਅਲੀਗੇਸ਼ਨ ਲਗਾ ਰਿਹਾ ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ ਮੇਰੇ ਸਾਹਮਣੇ ਬੈਠ ਜਾਣ ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ ਸਾਫਤ ਕਰ ਦਿਆਂਗਾ ਆਪਰੇਸ਼ਨ ਲੇਟਸ ਹੈਗਾ ਤੁਸੀਂ ਸਮਝਦੇ ਨਹੀਂ ਦੇਖੋ ਜਿਹੜੀ ਬੀਜੇਪੀ ਹੈਗੀ ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ ਡਿਜੀਨਲ ਪਾਰਟੀਆਂ ਹੈਗੀਆਂ ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਖਤਮ ਕਰਨਾ ਚਾਹੁੰਦੀਆਂ ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ ਅਸੀਂ ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੇਟਸ ਹੈ ਉਹਦੇ ਅਸੀਂ ਨਿਕਲਾਂਗੇ ਬਹੁਤ ਸੁਖਰੂ ਹੋ ਕੇ ਨਿਕਲਾਂਗੇ ਮੈਂ ਕਹਾਂ ਜੀ ਉਹ ਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ ਇਹ ਗਲਤ ਤਰੀਕਾ ਹੈ ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ ਹਿੰਮਤ ਆ ਤੇ ਗੱਲ ਕਰਨ ਤੁਸੀਂ ਆਪਣੇ ਕੋਈ 5 10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅਸੀਂ ਅਸੀਂ ਅਸਤੀਫਾ ਮੰਗਦੇ ਆ ਕਰੋ ਕੀ ਹੈਗਾ ਕਾਰਵਾਈ ਤੁਸੀਂ ਆਓ ਨਾ ਲੇਕਿਨ ਪਰਵਾਹੀ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ ਮੈਂ ਕਹਾਂਗਾ ਜੀ ਹਾਲੇ ਅਸੀਂ ਕੋਈ ਕਾਲੀ ਚ ਨਹੀਂ ਹਾਂ ਜਨਾਬ ਉਹ ਕਹਿੰਦੇ ਅਸੀਂ ਹੁਣਾਂ ਕੋਈ ਡਰੇ ਹੋਏ ਨਹੀਂ ਆ ਕਿ ਫਟਾਟ ਉਹਨਾਂ ਨੂੰ ਕੱਢ ਦਈਏ ਰੱਖ ਦਈਏ ਕੋਈ ਆਪਰੇਸ਼ਨ ਕਰੀਏ ਸਾਨੂੰ ਕੋਈ ਕਾਲੀ ਨਹੀਂ ਮੈਂ ਵੀ ਤੇ ਉਸ ਫੋਰਮ ਚ ਬੈਠਾ ਐਸਾ ਮੇਰੇ ਸਾਹਮਣੇ ਇਕੱਲੇ ਨਹੀਂ ਮੈਂ ਜਦ ਉਹਦੇ ਬੈਠਾ ਆਰ ਮੀਟਿੰਗ ਹੋਈ ਚੇ ਤੇ ਮੇਰੇ ਸਾਹਮਣੇ ਤੇ ਕਦੇ ਨਹੀਂ ਉਹਨਾਂ ਗੱਲ ਕੀਤੀ ਜਿਸ ਨੇ ਕੀਤੀ ਉਹ ਮੈਂ ਦੱਸਾਂ ਮੈਂ ਪੁੱਛਾਂ ਦੱਸ ਕੇ ਤੇ ਕੀਤੀ ਹੈ ਮੈਂ ਤੇ ਉਹਨਾਂ ਨੂੰ ਇਹ ਵੀ ਰਾਏ ਦਿੱਤੀ ਸੀ ਤੁਸੀਂ ਅਗਰ ਨਹੀਂ ਕਰਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ ਆਪਣੀ ਗੱਲ ਰੱਖੋ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨੇ ਕਹਿੰਦੇ ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ ਦੋਵਾਂ ਚ ਇੱਕ ਦੱਸਣ ਕਿਹੜਾ ਕੰਮ ਕੀਤਾ ਉਹਨਾਂ ਕੋਲ ਜੀ ਲੱਗਦਾ ਕੋਈ ਖਲਾਸਾ ਕਰ ਮੈਂ ਕਰਾਂ ਜੀ ਉਹ 9 ਸਾਲ ਇੱਕੇ ਮਾਰ ਜਾਤਾ ਮੰਗਣ ਕਿਉਂ ਨਹੀਂ ਕਾਲ ਤੱਕ ਤੇ ਅੱਜ ਕਿਉਂ ਆ ਰਹੇ ਮੈਨੂੰ ਇਸ ਦਾ ਜਵਾਬ ਦੇਣ ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਰਸ ਗੁਰਵੀਰ ਸਿੰਘ ਵਾਲਾ ਸਮੁੱਚੀ ਲੀਡਰਸ਼ਿਪ ਅਕਾਲ ਤੱਕ ਤੇ ਜਾ ਕੇ ਮਾਫੀ ਵੀ ਮੰਗ ਰਹੇ ਸਜਾਵਿਲ ਵਾਹਨ ਕੋਈ ਕਮੀ ਰਹਗੀ ਹੈ ਉਸ ਕੁਦਰ ਜਸਤੇਦਾਰ ਕੋਲ ਕਿਸੇ ਚੀਜ਼ ਦੀ ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ ਉਹਦੇ ਚ ਕੀ ਹੈ ਤੁਹਾਨੂੰ ਕਾਲ ਤੱਕ ਤਾਂ ਜਾਣਦਾ ਕੋਈ ਨਹੀਂ ਪਰ ਇਹ ਪਾਰਟੀ ਕਿਸੇ ਦੇ ਕਮਰੇ ਜ ਕਿਸੇ ਦੇ ਘਰ ਚ ਨਹੀਂ ਬਣੀ ਅਕਾਲ ਤੱਕ ਸਭ ਤੋਂ ਬਣੀ ਹੈ ਇਸ ਨੂੰ ਕੋਈ ਵੀ ਬੰਦਾ ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਸਾਂ ਹੋਈਆਂ ਸਾਰੀਆਂ ਫੇਲ ਹੋਈਆਂ ਇਹ ਵੀ ਫੇਲ ਹੋ ਜੀ